ਬੱਲੇ ਬੱਲੇ ਬਈ, ਆਹ ਦੇਖੋ ਗੱਡੀ। ਇਹ ਗੱਡੀ ਫੀਏਟ ਨੇ ਬਣਾਈ ਹੈਗੀ, ਇਲੈਕਟ੍ਰਿਕ ਹੈਗੀ, ਇਹ ਕਾਰ ਹੈਗੀ। ਆਹ ਟਾਇਰ ਚਾਰੇ ਨੇਗੇ, ਦੋਨੇ ਪਾਸੇ ਟਾਕੀਆਂ ਖੁੱਲ੍ਹਦੀਆਂ, ਸਿੰਗਲ ਡਰਾਈਵ ਹੈਗੀ, ਇੱਕ ਬੰਦਾ ਬੈਠ ਕੇ ਚਲਾ ਸਕਦਾ ਇਹਨੂੰ। ਇਹ ਇਹਦਾ ਸਟੀਅਰਿੰਗ ਹੈ ਜੀ, ਦੇਖੋ ਫੀਏਟ ਦਾ ਲੋਗੋ ਲੱਗਿਆ ਹੋਇਆ ਹੈਗਾ। ਤੇ ਇਹ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਕਿ ਸੀਟ ਬੜੀ ਕੰਫਰਟੇਬਲ ਹੈਗੀ। ਤੇ ਇਹ ਇਹਦੇ ਬ੍ਰੇਕ ਨੇ ਜੀ, ਤੇ ਇਹ ਇਹਦਾ ਐਕਸੀਲੇਟਰ ਹੈਗਾ, ਤੇ ਇੱਥੋਂ ਇਹ ਫਾਰਵਰਡ ਤੇ ਬੈਕ ਹੁੰਦੀ ਹੈਗੀ। ਤੇ ਆਹ ਦੇਖੋ ਇਹਦੀਆਂ ਬੈਕ ਵਾਲੀਆਂ ਜਿਹੜੀਆਂ ਇੰਡੀਕੇਟਰ ਨੇਗੇ, ਇੱਥੇ ਛੋਟੀ ਜਿਹੀ ਡਿੱਗੀ ਹੈਗੀ, ਇਹਦੇ ਵਿੱਚ ਬੈਟਰੀਆਂ ਰੱਖੀਆਂ ਹੋਈਆਂ ਨੇਗੀਆਂ। ਤੇ ਇਹ ਮੂਹਰੇ ਹੈਡਲਾਈਟ ਵਗੈਰਾ ਹੈਗੀ, ਬੰਪਰ ਆ ਗਿਆ, ਤੇ ਉੱਤੋਂ ਇਹ ਬੋਨਟ ਵੀ ਚੱਕਿਆ ਜਾਂਦਾ ਹੈਗਾ। ਹੈ ਨਾ ਕਮਾਲ ਬਈ, ਪਹਿਲੀ ਵਾਰ ਦੇਖੀ ਹੈ ਇੱਦਾਂ ਦੀ ਗੱਡੀ। ਦੇਖੋ ਪੂਰੀ ਵਧੀਆ ਗੱਡੀ ਹੈ।